ਸਿੱਖਾ, ਉਹ ਜਿਹੜਾ ਸਾਹਮਣੇ ਪੁਰਸ਼ ਖੜਾ ਹੈ, ਉਹਨੂੰ ਪੁੱਛ ਕੇ ਤਾਂ ਆ, ਇੰਨਾ ਸਮਾਂ ਹੋ ਗਿਆ, ਇੰਨੇ ਦਿਨ ਹੋ ਗਏ, ਤੂੰ ਮੱਥਾ ਟੇਕ ਕੇ ਇੱਥੇ ਖਲੋ ਜਾਂਦਾ, ਬਾਹਰ ਇੰਨੀ ਦੂਰ, ਤੂੰ ਅੰਦਰ ਦਰਬਾਰ 'ਚ ਕਿਉਂ ਨਹੀਂ ਬਹਿੰਦਾ? ਜਾ ਕੇ ਜਦੋਂ ਗੁਰਸਿੱਖ ਨੇ ਪੁੱਛਿਆ ਨਾ ਕਿ ਕਲਗੀਧਰ ਪਾਤਸ਼ਾਹ ਪੁੱਛਦੇ ਹੈ ਕਿ ਤੂੰ ਭਾਈ ਦਰਬਾਰ ਅੰਦਰ ਕਿਉਂ ਨਹੀਂ ਆਉਂਦਾ, ਉਹਦੀਆਂ ਅੱਖਾਂ ਭਰ ਆਈਆਂ। ਕਹਿੰਦਾ, ਗੁਰਸਿੱਖਾ ਮੈਂ ਕੀ ਦੱਸਾਂ, ਮੈਂ ਤਾਂ ਨਹੀਂ ਅੰਦਰ ਆਉਂਦਾ ਕਿਉਂਕਿ ਮੈਂ ਕਲਾਲ ਹਾਂ। ਕਲਾਲ ਹੁੰਦਾ ਜਿਹੜਾ ਸ਼ਰਾਬ ਕੱਢਦਾ। ਮੇਰੇ ਘਰੇ ਭੱਠੀ ਲੱਗੀ ਹੈ, ਮੇਰੀ ਮਜਬੂਰੀ ਹੈ, ਪੁਸਤਾਂ ਤੋਂ ਕੰਮ ਚੱਲਦਾ, ਕੰਮ ਛੱਡ ਨਹੀਂ ਸਕਦੇ, ਹੋਰ ਰੁਜ਼ਗਾਰ ਕੋਈ ਮਿਲਦਾ ਨਹੀਂ, ਮੈਂ ਅੰਦਰ ਕਿਵੇਂ ਆਵਾਂ? ਮੈਂ ਆਪਣੇ ਪਾਪਾਂ ਦੇ ਬੋਝ ਕਰਕੇ, ਆਪਣੇ ਕਿੱਤੇ ਕਰਕੇ ਮੈਂ ਇਹ ਕਿੱਤਾ ਛੱਡ ਨਹੀਂ ਸਕਦਾ, ਮੈਂ ਕਲਾਲ ਹਾਂ। ਕਹਿੰਦੇ ਉਹਨੇ ਤਾਂ ਨਫ਼ਰਤ ਮੰਨੀ। ਗੁਰਸਿੱਖ ਨੇ ਆਣ ਕੇ ਆਖਿਆ, ਸੱਚੇ ਪਾਤਸ਼ਾਹ ਉਹਦੇ ਬਾਰੇ ਤਾਂ ਪੁੱਛੋ ਹੀ ਨਾ, ਉਹ ਤਾਂ ਬੇਸ਼ੱਕ ਐਦੋਂ ਪਿੱਛੇ ਖੜ ਜੇ ਤਾਂ ਵੀ ਚੰਗਾ ਹੈ, ਕਿਉਂਕਿ ਉਹ ਘਰ ਦੇ ਵਿੱਚ ਸ਼ਰਾਬ ਕੱਢਦਾ ਹੈ, ਉਹ ਕਲਾਲ ਹੈ। ਆ ਦੇਖੋ ਬਾਜਾਂ ਵਾਲੇ ਪ੍ਰੀਤਮ, ਤਾਜਾਂ ਵਾਲੇ ਪ੍ਰੀਤਮ, ਸਾਹਿਬੇ ਕਮਾਲ ਚੋਜੀ ਪ੍ਰੀਤਮ ਕਹਿੰਦੇ ਆਸਣ ਤੋਂ ਉੱਠੇ, ਕਹਿੰਦੇ ਗੁਰਸਿੱਖਾ ਤੈਨੂੰ ਨਹੀਂ ਪਤਾ, ਅਸੀਂ ਜਾਣਦੇ ਹਾਂ। ਸਤਿਗੁਰੂ ਸੰਗਤ ਵਿੱਚੋਂ ਉੱਠ ਕੇ ਜਾ ਕੇ ਉਹਦੇ ਕੋਲੇ ਖਲੋ ਗਏ, ਕਹਿਣ ਲੱਗੇ, ਦੱਸ ਵੀ ਪੁਰਸ਼ਾ ਕੀ ਗੱਲ ਹੈ, ਤੂੰ ਸੰਗਤ ਵਿੱਚ ਕਿਉਂ ਨਹੀਂ ਅੰਦਰ ਆਉਂਦਾ, ਕਿਉਂ ਨਹੀਂ ਬਹਿੰਦਾ? ਉਹਨੇ ਵੇਖਿਆ ਸ਼ਹਿਨਸ਼ਾਹ ਆਪ ਉੱਠ ਕੇ ਆਏ ਹੈ। ਦੇਖੋ ਸਤਿਗੁਰੂ ਜਦੋਂ ਕਿਰਪਾ ਕਰਦੇ ਆ ਨਾ, ਉਦੋਂ ਮਨ ਦੀਆਂ ਤਨ ਦੀਆਂ ਮੈਲਾਂ ਤੱਕ ਕੋਈ ਸਾਬਣ ਤੇਲ ਕੱਢ ਦੇਗਾ, ਉਹ ਮਨ ਵੀ ਸਾਫ਼ ਕਰ ਦਿੰਦਾ ਹੈ ਗੁਰੂ। ਐਸਾ ਗੁਰੂ ਹੈ। ਕਹਿੰਦੇ ਜਦੋਂ ਕਲਗੀਧਰ ਪਾਤਸ਼ਾਹ ਨੇ ਜਾ ਕੇ ਆਖਿਆ, ਪੁਰਸ਼ਾ ਤੂੰ ਅੰਦਰ ਕਿਉਂ ਨਹੀਂ ਆਉਂਦਾ, ਉਹਦੀਆਂ ਭੁੱਬਾਂ ਨਿਕਲ ਗਈਆਂ। ਐ ਸਤਿਗੁਰੂ ਸੱਚੇ ਪਾਤਸ਼ਾਹ ਮੈਂ ਕਲਾਲ ਹਾਂ। ਜਦੋਂ ਆਖਿਆ ਨਾ ਕਲਾਲ, ਸਤਿਗੁਰੂ ਕਹਿੰਦੇ ਬਾਂਹ ਉੱਪਰ ਦੀ ਪਾ ਕੇ ਨਾ, ਗਲਵੱਕੜੀ ਪਾ ਕੇ ਕਹਿੰਦੇ, ਭਾਈ ਤੂੰ ਕਲਾਲ ਹੋਏਗਾ, ਘਰੇ ਹੋਏਗਾ, ਅੱਜ ਤਾਂ ਤੂੰ ਮੇਰਾ ਲਾਲ ਹੈ। ਆਖੋ ਸਤਨਾਮ। ਕਹਿੰਦੇ ਅੱਜ ਤਾਂ ਤੂੰ ਮੇਰਾ ਲਾਲ ਹੈ, ਮੇਰਾ ਪੁੱਤਰ ਹੈ। ਬਸ ਇੰਨਾ ਕਿਹਾ, ਉਹਦੇ ਮਨ ਦਾ ਹੁਲੀਆ ਹੀ ਬਦਲ ਕੇ।